ਜੇ ਗੱਲ ਕਰੀਏ ਪਿਛਲੇ ਸਮੇਂ ਦੀ ਤੇ ਅੱਜ ਦੇ ਸਮੇਂ ਦੀ, ਬੜਾ ਡਿਫਰੈਂਸ ਹੈ। ਹੁਣ ਤਾਂ ਸਮਝ ਲਓ ਕਿ ਆਨਲਾਈਨ ਵੀ ਬਹੁਤ ਕੁਝ ਹੋ ਗਿਆ ਹੈ। ਪਹਿਲਾਂ ਕੀ ਸੀਗਾ, ਪਹਿਲਾਂ ਆਪ ਬੁਕਿੰਗਾਂ ਤੇ ਜਾਂਦੇ ਸੀ, ਮੈਂ ਵੀ ਬੁਕਿੰਗ ਕਰਦਾ ਰਿਹਾ।
ਅੱਛਾ।
ਪਹਿਲਾਂ ਸੈਂਪਲ ਤਿਆਰ ਹੋਣੇ ਆ।
ਪਹਿਲਾਂ ਇਹ ਵੀ ਦੱਸ ਦਿਓ ਵੀ ਕਦੋਂ ਸ਼ੁਰੂਆਤ ਕੀਤੀ ਹੈ?
ਮੇਰੇ ਡੈਡੀ ਇੱਥੇ ਸ਼ਹਿਰ ਦੇ ਵਿੱਚ, ਲੁਧਿਆਣੇ ਸ਼ਹਿਰ 'ਚ 1952 ਚ ਆਏ ਸੀ, 1952 'ਚ।
ਜੀ। ਹੂੰ
ਉਹਨਾਂ ਨੇ ਇੱਥੇ ਸ਼ੁਰੂ ਕੀਤਾ ਸੀ ਹੌਜ਼ਰੀ ਦਾ ਬਿਜ਼ਨਸ।
ਹੂੰ
ਅਸੀਂ ਉਦੋਂ ਸਵੈਟਰ ਵਗੈਰਾ ਬਣਾਉਂਦੇ ਸੀ ਤੇ ਬਾਹਰ ਅਸਾਮ, ਅਰੁਣਾਚਲ ਤੇ ਗੁਜਰਾਤ ਇਹ ਸਾਡੀ ਸਪਲਾਈ ਹੁੰਦੀ ਸੀ।
ਹੂੰ ਹੂੰ ਜੀ। ਤੇ ਜੇ ਵਪਾਰੀ ਵਰਗ ਦੀ ਗੱਲ ਕਰੀਏ ਤਾਂ ਵਪਾਰੀਆਂ ਦਾ ਰੁਝਾਨ ਕਿਸ ਤਰੀਕੇ ਦਾ ਆ?
ਵਪਾਰੀ ਠੀਕ ਹੈ। ਹੁਣ ਗੱਲ ਇਹ ਹੈ, ਸੀਜ਼ਨ ਸ਼ਾਰਟ ਹੁੰਦਾ ਜਾ ਰਿਹਾ।
ਹੂੰ
ਸੀਜ਼ਨ ਪਹਿਲਾਂ ਹੁੰਦਾ ਸੀ 4-4 ਮਹੀਨੇ ਸੀਜ਼ਨ ਹੁੰਦਾ ਸੀ, ਹੁਣ ਮਹੀਨੇ ਡੇਢ ਮਹੀਨੇ ਦਾ ਸਰਦੀਆਂ ਦਾ ਸੀਜ਼ਨ ਰਹਿ ਗਿਆ।
ਹੂੰ
ਤੇ ਲੋਕ ਫਿਰ ਪੁੱਛਦੇ ਆ, ਜਦੋਂ ਮਾੜਾ ਜਿਹਾ ਕੰਮ ਚੱਲਦਾ ਥੋੜ੍ਹਾ ਜਿਹਾ, ਉਹ ਕਹਿੰਦੇ ਜੀ ਹੁਣ ਸੇਲ ਲੱਗ ਗਈ, ਸੇਲ ਕਦੋਂ ਲਾਣੀ ਹੈ?
ਹੂੰ
ਇਹਦੇ 'ਚ ਹੁਣ ਵੱਡੀ ਸਮੱਸਿਆ ਇੱਕ ਤਾਂ ਸਾਡੀ ਤਾਰਾਂ ਦੀ ਬੜੀ ਸਮੱਸਿਆ ਸਾਨੂੰ, ਕਿ ਤਾਰਾਂ ਦੇ ਵਿੱਚ ਆਏ ਦਿਨ ਸਪਾਰਕਿੰਗ ਹੁੰਦੀ ਹੈ।
ਹੂੰ
ਪਿੱਛੇ ਜੇ ਅੱਗ ਲੱਗਣ ਦੀਆਂ ਘਟਨਾਵਾਂ ਦੋ ਤਿੰਨ ਹੋਈਆਂ।
ਠੀਕ ਹੈ।
ਵੱਡੀ ਸਮੱਸਿਆ ਤਾਰਾਂ ਦੀ ਵੀ ਹੈ।
ਹੂੰ
ਉਸ ਤੋਂ ਵੀ ਵੱਡੀ ਸਮੱਸਿਆ ਜਿਹੜੀ ਟ੍ਰੈਫਿਕ ਦੀ ਹੈ।
ਹੂੰ
ਟ੍ਰੈਫਿਕ ਇੱਥੇ ਦੋ ਗਾਹਕ ਆ ਜਾਣ ਤਾਂ 10-10 ਫੁੱਟੀਆਂ ਲੋਕਾਂ ਦੀਆਂ ਦੁਕਾਨਾਂ, ਉਹਨਾਂ ਦੇ ਆਪਣੇ ਦੋ ਸਕੂਟਰ ਹੈਗੇ ਆ ਤੇ ਗਾਹਕ ਦਾ ਸਕੂਟਰ ਕਿੱਥੇ ਲੱਗੇ?
ਹੂੰ ਹੂੰ ਹੂੰ
ਬੜੀ ਵੱਡੀ ਸਮੱਸਿਆ। ਅਸੀਂ ਤਾਂ ਖੈਰ ਆਪਣਾ ਬੰਦਾ ਇੱਕ ਆਪਣਾ ਸਪੈਸ਼ਲ ਵੀ ਲਾਇਆ ਟ੍ਰੈਫਿਕ ਕੰਟਰੋਲ ਵਾਸਤੇ, ਲੇਕਿਨ ਆਲਮੋਸਟ ਲੋਕਾਂ ਨੂੰ ਇਹ ਬੜੀ ਵੱਡੀ ਸਮੱਸਿਆ।
ਹੂੰ।
Jan Hetaishi, TRP नहीं भरोसा आपका।
ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਚੇਤਾਵਨੀ ਆ ਰਹੀ ਹੈ ਵੀ ਹੁਣ ਠੰਡ ਜਿਹੜੀ ਹੈ ਬਹੁਤ ਵਧਣੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਨੇ ਆਪਦਾ ਪ੍ਰਕੋਪ ਦਿਖਾਣਾ ਆ। ਪਰ ਜਿੱਥੇ ਠੰਡ ਤੋਂ ਬਚਣ ਦੇ ਰਾਹਤ ਸਮੱਗਰੀ ਜਿਹੜੀ ਜਿਹਨੂੰ ਆਪਾਂ ਕਹਿ ਸਕਦੇ ਆ ਕੱਪੜੇ ਵੂਲਨ ਤਿਆਰ ਹੁੰਦਾ ਆ, ਉਸ ਬਾਜ਼ਾਰ ਦੇ ਵਿੱਚ ਅਸੀਂ ਖੜੇ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗਾ ਕਿ ਇਸ ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਠੰਡ ਨੇ ਪ੍ਰਕੋਪ ਵਧਾਇਆ ਹੋਇਆ ਤੇ ਦੂਜੇ ਪਾਸੇ ਜਿੱਥੇ ਇਹ ਬਾਜ਼ਾਰ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਹੁੰਦੀ ਸੀਗੀ, ਤਾਂ ਉਸ ਵਕਤ ਇਸ ਤਾਜ਼ੇ ਜਿਹੜੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨੇ। ਤੇ ਜਿਹੜੀ ਅੱਜ ਤੁਹਾਨੂੰ ਦੁਕਾਨ ਦੇ ਉੱਪਰ ਅਸੀਂ ਖੜੇ ਹੋਏ ਆ, ਤਕਰੀਬਨ 3 ਤੋਂ 4 ਇਹਨਾਂ ਦੀਆਂ ਪੁਸ਼ਤਾਂ ਹੋ ਗਈਆਂ ਨੇ ਇਸ ਕੰਮ ਨਾਲ ਜੁੜੀਆਂ ਹੋਈਆਂ ਤੇ ਅੱਗੇ ਇਹ ਕੰਮ ਵਧਾ ਰਹੇ ਨੇ। ਪਰ ਜਿਹੜਾ ਇਹਨਾਂ ਨੂੰ ਗੱਲਬਾਤ ਕਰਾਂਗੇ ਵੀ ਜਿਹੜਾ ਪਹਿਲੇ ਕੰਮ ਕਰਦੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਬਿਜ਼ਨਸ ਹੈਗਾ ਜਾਂ ਜਿਸ ਤਰੀਕੇ ਦੇ ਨਾਲ ਅਸੀਂ ਆਏ ਆ, ਰੈਂਡਮਲੀ ਚੈੱਕ ਕਰ ਰਹੇ ਆ ਵੀ ਦੇਖਿਆ ਵੀ ਯਾਰ ਅੱਗੇ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਵਪਾਰੀ ਹੁੰਦੇ ਸੀਗੇ, ਦੁਕਾਨਦਾਰ ਹੁੰਦੇ ਸੀਗੇ, ਲੋਕ ਹੁੰਦੇ ਸੀ, ਖਰੀਦੋ ਫਰੋਖਤ ਕਰਦੇ ਹੁੰਦੇ ਸੀਗੇ, ਪਰ ਇਸ ਤਰ੍ਹਾਂ ਦਾ ਕੁਝ ਦਿਖਿਆ ਨਹੀਂਗਾ। ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਮਾਲੀਗੰਜ ਸ਼ਾਪਕੀਪਰ ਐਸੋਸੀਏਸ਼ਨ ਦੇ ਪ੍ਰਧਾਨ ਨੇ vipin sood, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਪਹਿਲੇ ਜਿੱਦਾਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਉਹਨਾਂ 2025 ਕਹਿੰਦੇ ਨੇ ਐਂਡ ਹੋਣ ਤੇ ਆ ਗਿਆ ਆ, ਮਤਲਬ ਆਲਮੋਸਟ ਖਤਮ ਹੀ ਹੋ ਗਿਆ। ਤੇ ਹੁਣ ਪਹਿਲੀ ਗੱਲ ਤਾਂ ਇਹ ਆ ਵੀ ਡਿਫਰੈਂਸ ਕੀ ਦੇਖ ਰਹੇ ਨੇ। Vipin Sood ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਤੇ ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਔਰ ਅੱਜ ਦੇ ਜੇ ਹਾਲਾਤ ਦੇਖੀਏ ਜਾਂ ਸਮਾਂ ਦੇਖੀਏ, ਮੇਨ ਡਿਫਰੈਂਸ ਕੀ ਦਿਖ ਰਿਹਾ ਤੁਹਾਨੂੰ, ਕੀ ਮਹਿਸੂਸ ਕਰ ਰਹੇ ਹੋ?
ਤੁਹਾਡਾ ਵੀ ਬਹੁਤ welcome ਹੈ ਜੀ।
ਜੇ ਗੱਲ ਕਰੀਏ ਪਿਛਲੇ ਸਮੇਂ ਦੀ ਤੇ ਅੱਜ ਦੇ ਸਮੇਂ ਦੀ, ਬੜਾ ਡਿਫਰੈਂਸ ਹੈ। ਹੁਣ ਤਾਂ ਸਮਝ ਲਓ ਕਿ ਆਨਲਾਈਨ ਵੀ ਬਹੁਤ ਕੁਝ ਹੋ ਗਿਆ। ਪਹਿਲਾਂ ਕੀ ਸੀਗਾ, ਪਹਿਲਾਂ ਆਪ ਬੁਕਿੰਗਾਂ ਤੇ ਜਾਂਦੇ ਸੀ, ਮੈਂ ਵੀ ਬੁਕਿੰਗ ਕਰਦਾ ਰਿਹਾ।
ਅੱਛਾ।
ਪਹਿਲਾਂ ਸੈਂਪਲ ਤਿਆਰ ਹੋਣੇ ਆ।
ਪਹਿਲਾਂ ਇਹ ਵੀ ਦੱਸ ਦਿਓ ਵੀ ਕਦੋਂ ਸ਼ੁਰੂਆਤ ਕੀਤੀ ਹੈ?
ਮੇਰੇ ਡੈਡੀ ਇੱਥੇ ਸ਼ਹਿਰ ਦੇ ਵਿੱਚ, ਲੁਧਿਆਣੇ ਸ਼ਹਿਰ 'ਚ 1952 ਚ ਆਏ ਸੀ, 1952 ਚ।
ਜੀ। ਹੂੰ
ਉਹਨਾਂ ਨੇ ਇੱਥੋਂ ਸ਼ੁਰੂ ਕੀਤਾ ਸੀ ਹੌਜ਼ਰੀ ਦਾ ਬਿਜ਼ਨਸ।
ਹੂੰ
ਅਸੀਂ ਉਦੋਂ ਸਵੈਟਰ ਵਗੈਰਾ ਬਣਾਉਂਦੇ ਸੀ ਅਤੇ ਬਾਹਰ ਅਸਾਮ, ਅਰੁਣਾਚਲ ਅਤੇ ਗੁਜਰਾਤ ਇਹ ਸਾਡੀ ਸਪਲਾਈ ਹੁੰਦੀ ਸੀ।
ਹੂੰ ਹੂੰ ਜੀ। ਤੇ ਉਹ ਉਸ ਦੌਰਾਨ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਡਿਫਰੈਂਸ ਮਹਿਸੂਸ ਕਰ ਰਹੇ ਹੋ? ਜਦੋਂ ਉਸ ਦੌਰਾਨ ਤਾਂ ਵਪਾਰੀ ਵਰਗ ਆਉਂਦਾ ਹੋਏਗਾ, ਲੇਕਿਨ ਹੁਣ ਮੈਂ ਜਦੋਂ ਇੱਥੇ ਆ ਕੇ ਰੈਂਡਮਲੀ ਚੈੱਕ ਕੀਤਾ ਤੇ ਵਪਾਰੀ ਕੋਈ ਹੈ ਹੀ ਨਹੀਂਗਾ।
ਨਹੀਂ, ਉਸ ਵੇਲੇ ਕੀ ਸੀਗਾ, ਇਹ ਸ਼ਹਿਰ ਦੇ ਆਪਣੇ ਜਿਹੜੇ ਜਿਹੜੇ ਵੀ ਮੈਨੂਫੈਕਚਰ ਹੁੰਦੇ ਸੀਗੇ, ਬਾਜ਼ਾਰ ਤਾਂ ਹੁੰਦੇ ਨਹੀਂ ਸੀ ਇੰਨੇ, ਉਹ ਬੁਕਿੰਗ ਕਰਨ ਜਾਂਦੇ ਹੁੰਦੇ ਸੀ।
ਹੂੰ ਹੂੰ ਠੀਕ ਹੈ।
ਸੈਂਪਲ ਬਣਾਏ ਅਤੇ ਉਹ ਸ਼ਹਿਰ ਸ਼ਹਿਰ ਜਾ ਕੇ ਉਹ ਬੁਕਿੰਗ ਕਰਕੇ ਫਿਰ ਆ ਕੇ ਸਪਲਾਈਆਂ ਕਰਦੇ ਹੁੰਦੇ ਸੀ।
ਹੂੰ
ਉਦੋਂ ਬੜਾ ਅੱਛਾ ਸਮਾਂ ਸੀ ਜੀ। ਅਸੀਂ ਦੇਖਿਆ ਵੀ ਅਸੀਂ ਜਾਂਦੇ ਸੀ, ਛੋਟੇ ਛੋਟੇ ਪਾਰਸਲਾਂ ਦੇ ਰੂਪ 'ਚ ਅਸੀਂ ਜਾ ਕੇ ਪੋਸਟ ਆਫਿਸ ਕਰਾ ਕੇ ਆਉਣਾ।
ਹੂੰ ਹੂੰ
ਅਤੇ ਉਸ ਵੇਲੇ ਕੀ ਸੀ, 4-4 ਦਿਨ 'ਚ, 5-5 ਦਿਨ 'ਚ ਅਸਾਮ ਮਾਲ ਪਹੁੰਚ ਜਾਂਦਾ ਸੀ ਅਤੇ 10 ਦਿਨਾਂ ਦੇ ਵਿੱਚ ਸਾਡੀ ਪੇਮੈਂਟ ਆ ਕੇ ਇੱਥੇ ਕਲੀਅਰ ਹੋ ਜਾਂਦੀ ਸੀ।
ਹੂੰ
ਅੱਜ ਦੀ ਡੇਟ 'ਚ ਅਗਰ ਹੁਣ ਮਾਲ ਦਿੰਦੇ ਹਾਂ ਤਾਂ 10-10 ਦਿਨ ਪਹੁੰਚਣ ਨੂੰ ਲੱਗ ਜਾਂਦੇ ਆ।
ਹੂੰ
ਹਾਲਾਂਕਿ ਹੁਣ ਫਾਸਟ ਹੋ ਚੁੱਕਾ।
ਨਹੀਂ, ਹੁਣ ਤਾਂ ਮਤਲਬ ਕਹਿੰਦੇ ਵੀ ਕੋਰੀਅਰ ਸਰਵਿਸ ਵੀ ਫਾਸਟ ਹੋ ਗਈ ਹੈ, ਮਤਲਬ ਹਰ ਚੀਜ਼ ਜਿਹੜੀ 10 ਦਿਨ 'ਚ ਸੀ ਉਹ 2-2 3-3 ਦਿਨ 'ਚ ਪਹੁੰਚ ਰਹੀ ਹੈ। ਫਿਰ ਤੁਹਾਡਾ ਸਮਾਨ ਪਹੁੰਚਦਾ ਹੈ, ਕੀ ਮਤਲਬ ਕੰਮ 'ਚ ਤੇਜ਼ੀ ਆਈ ਹੈ ਜਾਂ ਘਾਟਾ ਪਿਆ, ਮਤਲਬ ਜਾਂ ਨਾਰਮਲੀ ਚੱਲ ਰਿਹਾ, ਮਤਲਬ ਕੀ ਮਹਿਸੂਸ ਕਰ ਰਹੇ ਹੋ?
ਪਤਾ ਨਹੀਂ, ਪਹਿਲਾਂ ਸਿਸਟਮ ਹੋਰ ਹੁੰਦਾ ਸੀ, ਸਰਕਾਰ ਦੇ ਹੱਥਾਂ 'ਚ ਹੁੰਦਾ ਸੀ।
ਹੂੰ
ਹੁਣ ਜਦੋਂ ਅਗਲੇ ਦਾ ਟਰੱਕ ਪੂਰਾ ਹੋਣਾ ਤਾਂ ਹੀ ਇੱਥੋਂ ਗੱਡੀ ਤੁਰਨੀ ਹੈ।
ਹੂੰ ਹੂੰ ਅੱਛਾ, ਤੇ ਜੇ ਵਪਾਰੀ ਵਰਗ ਦੀ ਗੱਲ ਕਰੀਏ ਤਾਂ ਵਪਾਰੀਆਂ ਦਾ ਰੁਝਾਨ ਕਿਸ ਤਰੀਕੇ ਦਾ ਆ?
ਇਹ ਵੀ ਕਾਰਨ ਹੋ ਚੁੱਕੇ ਵੱਡੇ। ਵਪਾਰੀ ਠੀਕ ਹੈ। ਹੁਣ ਗੱਲ ਇਹ ਹੈ, ਸੀਜ਼ਨ ਸ਼ਾਰਟ ਹੁੰਦਾ ਜਾ ਰਿਹਾ।
ਹੂੰ
ਸੀਜ਼ਨ ਪਹਿਲਾਂ ਹੁੰਦਾ ਸੀ 4-4 ਮਹੀਨੇ ਸੀਜ਼ਨ ਹੁੰਦਾ ਸੀ, ਹੁਣ ਮਹੀਨੇ ਡੇਢ ਮਹੀਨੇ ਦਾ ਸਰਦੀਆਂ ਦਾ ਸੀਜ਼ਨ ਰਹਿ ਗਿਆ।
ਹੂੰ
ਅਤੇ ਲੋਕ ਫਿਰ ਪੁੱਛਦੇ ਹੈ, ਜਦੋਂ ਮਾੜਾ ਜਿਹਾ ਕੰਮ ਚੱਲਦਾ ਥੋੜ੍ਹਾ ਜਿਹਾ, ਉਹ ਕਹਿੰਦੇ ਜੀ ਹੁਣ ਸੇਲ ਲੱਗ ਗਈ, ਸੇਲ ਕਦੋਂ ਲਾਉਣੀ ਹੈ?
ਹੂੰ ਹੂੰ ਮਤਲਬ ਤੁਹਾਨੂੰ ਸੇਲ ਪੁੱਛਣ ਲੱਗ ਜਾਂਦੇ ਨੇ।
ਹਾਂ, ਸੇਲ ਪੁੱਛਣ ਲੱਗ ਜਾਂਦੇ ਜੀ।
ਤੇ ਜੇ ਗੱਲ ਕਰੀਏ ਆਪਾਂ ਅੱਜ ਦੇ ਸਮੇਂ ਦੀ, ਜਿਹਦਾ ਆਪਾਂ ਸ਼ਹਿਰ ਦੇ ਵਿੱਚ ਖੜੇ ਹੋਏ ਹਾਂ ਤੇ ਸ਼ਹਿਰ ਆਪਾਂ ਲੁਧਿਆਣਾ ਦਾ ਹਾਰਟ ਮੰਨ ਸਕਦੇ ਹਾਂ ਵੀ ਇਹ ਲੁਧਿਆਣੇ ਦਾ ਹਾਰਟ ਹੀ ਹੈ, ਤੇ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜੋ ਤੁਹਾਨੂੰ ਲੱਗਦੀਆਂ ਨੇ ਕਿ ਯਾਰ ਇਹ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਵੀ ਇਸ ਸਮੇਂ ਅਸੀਂ ਇਹਦੇ ਨਾਲ ਜੂਝ ਰਹੇ ਹਾਂ, ਜੇ ਕਿਤੇ ਇਹ ਹੱਲ ਹੋ ਜਾਵੇ ਤਾਂ ਅਸੀਂ ਜਿਹੜਾ ਕੰਮ ਪਹਿਲੇ ਕਰਦੇ ਸੀ ਅੱਜ ਉਸ ਤੋਂ ਵੀ ਦੁੱਗਣਾ ਤਿਗਣਾ ਕਰ ਸਕਦੇ ਹਾਂ?
ਦੇਖੋ, ਜਿਹੜਾ ਹਾਰਟ ਦੀ ਗੱਲ ਕੀਤੀ ਤੁਸੀਂ, ਪਹਿਲੀ ਗੱਲ ਲੁਧਿਆਣਾ ਪੰਜਾਬ ਦਾ ਹਾਰਟ ਹੈ
ਹੂੰ ਹੂੰ
ਅਤੇ ਲੁਧਿਆਣੇ ਦਾ ਹਾਰਟ ਹੈ ਜਿਹੜਾ ਇਹ ਇੰਟਰਨਲ ਏਰੀਆ ਜਿਹੜਾ ਜਿੱਥੇ ਆਪਾਂ ਖੜ੍ਹੇ ਹਾਂ।
ਮੇਨ ਜੀ ਬਾਜ਼ਾਰ, ਭਾਵੇਂ ਲੋਕ ਇੱਧਰੋਂ ਜਾ ਰਹੇ ਦੂਜੇ ਪਾਸੇ ਜਾ ਰਹੇ ਨੇ।
ਹਾਂਜੀ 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 ਹਾਂ ਹਾਂ, ਠੀਕ ਹੈ।
ਹੂੰ
ਇਹਦੇ 'ਚ ਹੁਣ ਵੱਡੀ ਸਮੱਸਿਆ ਇੱਕ ਤਾਂ ਸਾਡੀ ਤਾਰਾਂ ਦੀ ਬੜੀ ਸਮੱਸਿਆ ਸਾਨੂੰ, ਵੀ ਤਾਰਾਂ ਦੇ ਵਿੱਚ ਆਏ ਦਿਨ ਸਪਾਰਕਿੰਗ ਹੁੰਦੀ ਹੈ।
ਹੂੰ
ਪਿੱਛੇ ਜੇ ਅੱਗ ਲੱਗਣ ਦੀਆਂ ਘਟਨਾਵਾਂ 2 ਦਿਨ ਹੋਈਆਂ।
ਠੀਕ ਹੈ।
ਵੱਡੀ ਸਮੱਸਿਆ ਤਾਰਾਂ ਦੀ ਵੀ ਹੈ।
ਹੂੰ
ਉਸ ਤੋਂ ਵੀ ਵੱਡੀ ਸਮੱਸਿਆ ਜਿਹੜੀ ਟ੍ਰੈਫਿਕ ਦੀ ਹੈ।
ਹੂੰ
ਟ੍ਰੈਫਿਕ ਇੱਥੇ ਦੋ ਗਾਹਕ ਆ ਜਾਣ ਤਾਂ 10-10 ਫੁੱਟੀਆਂ ਲੋਕਾਂ ਦੀਆਂ ਦੁਕਾਨਾਂ, ਉਹਨਾਂ ਦੇ ਆਪਣੇ ਦੋ ਸਕੂਟਰ ਹੈਗੇ ਆ ਤੇ ਗਾਹਕ ਦਾ ਸਕੂਟਰ ਕਿੱਥੇ ਲੱਗੇ?
ਹੂੰ ਹੂੰ ਹੂੰ
ਬੜੀ ਵੱਡੀ ਸਮੱਸਿਆ। ਅਸੀਂ ਤਾਂ ਖੈਰ ਆਪਣਾ ਬੰਦਾ ਇੱਕ ਆਪਣਾ ਸਪੈਸ਼ਲ ਵੀ ਲਾਇਆ ਟ੍ਰੈਫਿਕ ਕੰਟਰੋਲ ਵਾਸਤੇ, ਲੇਕਿਨ ਆਲਮੋਸਟ ਲੋਕਾਂ ਨੂੰ ਇਹ ਬੜੀ ਵੱਡੀ ਸਮੱਸਿਆ ਹੈ।
ਹੂੰ। ਤੇ ਜੇ ਗੱਲ ਕਰੀਏ ਤਾਂ ਸ਼ਹਿਰੀ ਵਰਗ ਦੀ, ਸ਼ਹਿਰੀ ਵਰਗ ਆਉਂਦਾ ਇੱਥੇ ਸ਼ਾਪਿੰਗ ਕਰਨ? ਜਿਵੇਂ ਆਪਾਂ ਕਹੀਏ ਘੁਮਾਰ ਮੰਡੀ, ਸਰਾਭਾ ਨਗਰ ਜਾਂ ਮਾਲ ਰੋਡ, ਉੱਧਰ ਖੁੱਲ੍ਹੇ ਏਰੀਏ ਨੇ, ਇੱਧਰ ਆਉਂਦਾ ਸ਼ਹਿਰੀ ਵਰਗ ਸ਼ਾਪਿੰਗ ਕਰਨ ਜਿਹਨੂੰ ਆਪਾਂ ਕਹੀਏ?
ਸ਼ਹਿਰੀ ਵਰਗ ਆਂਦਾ, ਲੇਕਿਨ ਉਹ ਸਕੂਟਰ ਵਾਲਾ ਆਂਦਾ, ਕਾਰ ਵਾਲਾ ਕਹਿੰਦਾ ਜੀ ਉੱਥੇ ਪਾਰਕਿੰਗ ਹੈਗੀ ਹੈ।
ਹੂੰ ਹੂੰ
ਅੱਜ ਹੁਣ ਮੇਰੀ ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਗਾਹਕ ਨਾਲ, ਕਹਿੰਦੇ ਉੱਥੇ ਪਾਰਕਿੰਗ ਨੂੰ ਹੈਗਾ ਕੁਛ।
ਹੂੰ ਹੂੰ। ਅੱਛਾ।
ਪਾਰਕਿੰਗ ਦੀ ਤਾਂ ਬੜੀ ਵੱਡੀ ਸਮੱਸਿਆ।
ਹੂੰ। ਤੇ ਜੇ ਗੱਲ ਕਰੀਏ ਜਿਹੜੇ ਤੁਸੀਂ ਇਹ ਸੂਟ ਵਗੈਰਾ, ਜਿਹੜਾ ਤੁਹਾਡਾ ਇਹ ਬ੍ਰਾਂਡ ਹੈਗਾ ਆ, ਇਹਦੇ ਤੁਸੀਂ ਤਿਆਰ ਕਰਦੇ ਹੋ, ਤੇ ਇਹ ਕਿੱਥੇ ਕਿੱਥੇ ਤੁਸੀਂ ਪਹੁੰਚਾਉਂਦੇ ਹੋ, ਮਤਲਬ ਕਿਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਬਿਜ਼ਨਸ ਹੈ?
ਸਾਡਾ ਆਲ ਓਵਰ ਇੰਡੀਆ ਜੀ, ਇੰਡੀਆ ਤੋਂ ਬਾਹਰ ਵੀ ਜਾਂਦਾ, ਬਾਹਰਲੇ ਲੋਕ ਆਉਂਦੇ ਆ, ਲੈਂਦੇ ਆ, ਲੇਕਿਨ ਉਹ ਆਪਣੇ ਤੌਰ 'ਤੇ ਜਾਂਦੇ।
ਹੂੰ ਹੂੰ ਹੂੰ
ਮੈਂ ਐਕਸਪੋਰਟ ਤਾਂ ਨਹੀਂ ਕਰਦਾ, ਲੇਕਿਨ ਬਾਹਰ ਮਾਲ ਜ਼ਰੂਰ ਜਾਂਦਾ।
ਹੂੰ। ਤੇ ਜੇ ਗੱਲ ਕਰੀਏ ਆਪਾਂ ਸੁਰੱਖਿਆ ਨੂੰ ਲੈ ਕੇ, ਸੁਰੱਖਿਆ ਤੋਂ?
ਸੁਰੱਖਿਆ ਦੀ ਗੱਲ ਇਹ ਹੈ ਵੀ ਪਿਛਲੇ ਹਫਤੇ ਦੀ ਹੋਈ ਗੱਲ ਹੈ, ਇੱਥੋਂ ਕੁਛ 8-10 ਲਿਫਾਫੇ ਰਿਕਸ਼ਾ 'ਤੇ ਬੰਦੇ ਨੇ ਰੱਖੇ ਅਤੇ ਉਹ ਪਿੱਛੇ ਪਿੱਛੇ ਜਾ ਰਿਹਾ ਰਿਕਸ਼ਾ ਦੇ।
ਹੂੰ। ਅੱਛਾ। ਹੂੰ
ਇੱਕ ਮੁੰਡਾ ਆਇਆ ਪਿੱਛੋਂ ਐਕਟਿਵਾ ਵਾਲਾ, ਉਹਨੇ ਉਹਦੇ ਪਿੱਛੇ ਇੱਕ ਮੁੰਡਾ ਬੈਠਾ ਸੀ, ਉਹਨੇ ਐ ਰਿਕਸ਼ਾ ਦੇ ਉੱਤੋਂ ਬੈਗ ਚੱਕਿਆ ਅਤੇ ਉਹ ਤੇਜ਼ ਹੋ ਕੇ ਚਲਾ ਗਿਆ।
ਹੂੰ ਹੂੰ
ਉਹ ਬੰਦਾ ਪਿੱਛੇ ਭੱਜਦਾ ਰਹਿ ਗਿਆ।
ਹੂੰ।
ਇਹ ਬੜੀ ਵੱਡੀ ਚੋਰੀ ਦੀ ਸਮੱਸਿਆ ਵੀ ਨਾਲ ਹੈ ਇੱਥੇ।
ਮਤਲਬ ਚੋਰੀ ਇਹ ਚੱਲ ਰਹੀ, ਚੋਰ।
ਚੋਰੀ ਖੋਹ।
ਹੂੰ
ਹੁਣ ਕੁਛ ਇੱਕ ਗਿਰੋਹ ਇੱਦਾਂ ਦਾ ਵੀ ਹੈ ਇੱਥੇ ਵੀ ਉਹ ਆ ਕੇ ਪ੍ਰਵਾਸੀ ਲੋਕ, ਜਿੱਦਾਂ ਕੋਈ ਸਾਈਕਲ 'ਤੇ ਆ ਰਿਹਾ ਜਾਂ ਕੋਈ ਸਕੂਟਰ 'ਤੇ ਆ ਰਿਹਾ, ਉਹ ਦੇਖ ਲੈਂਦਾ ਇਹ ਸ਼ਰੀਫ ਜਿਹਾ ਹੈ, ਪ੍ਰਵਾਸੀ ਹੈ, ਅਤੇ ਉਹਨੂੰ ਕੀ ਕਰਦੇ ਆ, ਤੂੰ ਮੈਨੂੰ ਪਿੱਛੇ ਧੱਕਾ ਮਾਰ ਕੇ ਆਇਆ, ਤੂੰ ਮੈਨੂੰ ਟੱਕਰ ਮਾਰ ਕੇ ਆਇਆ ਅਤੇ ਮੇਰਾ ਮੋਢਾ ਉਤਰ ਗਿਆ, ਮੇਰਾ ਇਲਾਜ ਕਰਾ, ਮੇਰੇ 5000 ਲੱਗਣੇ ਆ, ਮੈਨੂੰ ਇਹ ਹੈ।
ਹੂੰ ਹੂੰ। ਮਤਲਬ ਸਕੈਮ। ਅੱਛਾ। ਹੂੰ।
ਇਹ ਬੜੀ ਬੜੀ ਸਮੱਸਿਆ ਹੈ ਇਹ।
ਤੇ ਹੋਰ ਵੀ ਸਾਡੇ ਨਾਲ ਸ਼ਖਸ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਜ਼ਾਰ ਦੇ ਵਿੱਚ ਖੜ੍ਹੇ ਆ, ਬਾਜ਼ਾਰ ਦੀ ਸਮੱਸਿਆਵਾਂ ਬਾਰੇ ਜ਼ਰੂਰ ਗੱਲ ਕਰਾਂਗੇ ਅਸੀਂ। ਬਾਜ਼ਾਰ ਦੀ ਕਿਹੜੀ ਪ੍ਰਮੁੱਖ ਸਮੱਸਿਆ ਜੋ ਤੁਸੀਂ ਅਬਜ਼ਰਵ ਕਰਦੇ ਹੋ, ਡੇਲੀ ਰੂਟੀਨ 'ਚ ਆਉਂਦੇ ਜਾਂਦੇ ਹੋ, ਤੁਹਾਨੂੰ ਲੱਗਦਾ ਯਾਰ ਇਹਦਾ ਹੱਲ ਕਿਤੇ ਹੋ ਜਾਵੇ ਤਾਂ ਸਾਡੇ ਬਾਰੇ ਨਿਆਰੇ ਹੋ ਜਾਣਗੇ, ਹੋਰ ਮਤਲਬ ਕੰਮ ਅਸੀਂ ਤਰੱਕੀ ਅੱਗੇ ਲੈ ਜਾਂਗੇ?
ਇੱਕ ਤਾਂ ਦੇਖੋ ਟਰੈਫਿਕ ਦੀ ਬਹੁਤ ਹੀ ਵੱਡੀ ਸਮੱਸਿਆ ਹੈ, ਜਿਹਦੇ ਕਰਕੇ ਕਸਟਮਰ ਆ ਨਹੀਂ ਪਾਉਂਦਾ।
ਹੂੰ
ਅਗਲਾ ਕਹਿੰਦਾ ਯਾਰ ਜੇ ਉੱਥੇ ਜਾਵਾਂਗੇ ਤਾਂ ਅਸੀਂ ਘੰਟਾ ਟਰੈਫਿਕ 'ਚ ਹੀ ਫਸੇ ਰਵਾਂਗੇ, ਸ਼ੋਪਿੰਗ ਕਦੋਂ ਕਰਾਂਗੇ?
ਜੀ। ਹੂੰ ਹੂੰ
ਇਹਦੇ ਲਈ ਉਹ ਪ੍ਰੈਫਰ ਕਰਦਾ ਜਿੱਥੇ ਉਹਦੀ ਪਾਰਕਿੰਗ ਈਜ਼ੀਲੀ ਅਵੇਲੇਬਲ ਹੈ।
ਹੂੰ।
ਪਾਰਕਿੰਗ ਦੀ ਬਹੁਤ ਜ਼ਿਆਦਾ ਦਿੱਕਤ ਹੈ। ਦੂਜਾ ਜਿਹੜਾ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਉਹ ਲੁੱਟ ਖੋਹਾਂ ਬਹੁਤ ਜ਼ਿਆਦਾ ਵੱਧ ਰਹੀਆਂ।
ਠੀਕ ਹੈ।
ਜਿੱਦਾਂ ਕਿ ਲੁਧਿਆਣੇ 'ਚ ਤੁਹਾਨੂੰ ਪਤਾ ਆਏ ਦਿਨ ਗੋਲੀਆਂ ਚੱਲ ਗਈਆਂ, ਕੁਛ ਹੋ ਗਿਆ।
ਹੂੰ।
ਇਹ ਵੀ ਜਿੱਦਾਂ ਦੀਆਂ ਨਿਊਜ਼ ਉਹਦੇ ਕੋਲ ਜਾਂਦੀਆਂ ਅਤੇ ਬਾਹਰਲਾ ਵਪਾਰੀ ਆਉਂਦਾ ਨਹੀਂ ਫਿਰ ਇਹ ਚੀਜ਼ਾਂ ਸੁਣ ਕੇ।
ਨਹੀਂ, ਵਪਾਰੀ ਡਰਿਆ ਤੁਹਾਡੇ ਕਹਿਣ ਦਾ ਮਤਲਬ?
ਬਿਲਕੁਲ ਜੀ, ਬਿਲਕੁਲ, 100%।
ਮਤਲਬ ਜੋ ਤੁਸੀਂ ਕਹਿੰਦੇ ਹੋ ਵੀ ਆਓ ਲੁਧਿਆਣੇ ਆਓ, ਵੀ ਸਾਡਾ ਤਿਆਰ ਖੜਾ ਮਾਲ, ਤੁਸੀਂ ਆਓ ਚੈੱਕ ਕਰੋ, ਖਰੀਦ ਕੇ ਲੈ ਕੇ ਜਾਓ, ਤਾਂ ਅੱਗੇ ਕੀ ਜਵਾਬ ਮਿਲਦਾ?
ਹਾਂ, ਵਪਾਰੀ ਬਹੁਤ ਡਰਿਆ ਹੋਇਆ। ਅੱਜ ਤਾਂ ਰੀਸੈਂਟ ਹੀ ਗੱਲ ਆ, ਥੋੜ੍ਹੇ ਦਿਨ ਪਹਿਲਾਂ ਦੀ।
ਹੂੰ ਹੂੰ
ਸਾਡਾ ਇੱਕ ਵਪਾਰੀ ਆਇਆ ਸਟੇਸ਼ਨ ਤੋਂ, ਉਹਨੇ ਆਟੋ ਕੀਤਾ, ਉਹ ਕ੍ਰਿਸ਼ਨ ਸਵੀਟਸ 'ਤੇ ਉਤਰਿਆ, ਉਹ ਇੱਥੇ ਆ ਕੇ ਕਹਿੰਦਾ ਮੇਰਾ ਫੋਨ ਹੀ ਹੈ ਨਹੀਂ।
ਹੂੰ ਹੂੰ ਹੂੰ। ਅੱਛਾ।
ਫੋਨ ਕੱਢ ਲਿਆ ਉਹਦਾ ਆਟੋ 'ਚ। ਆਟੋ 'ਚ ਬਹੁਤ ਜ਼ਿਆਦਾ ਫੋਨ ਚੋਰੀ ਹੋ ਰਹੇ ਹੈ।
ਹੂੰ
ਅਤੇ ਉਸ ਤੋਂ ਬਾਅਦ ਕੀ ਸਮੱਸਿਆ ਇੱਥੇ, ਮੈਂ ਪਰਸੋਂ ਚੌਥ ਦੀ ਹੋਈ ਗੱਲ ਆ, ਮੈਂ ਜਾ ਰਿਹਾ ਸੀਗਾ ਰਾਤੀ ਅਤੇ ਪਾਰਕਿੰਗ 'ਚੋਂ ਮੈਂ ਕਾਰ ਕੱਢਣ ਲੱਗਾ, ਬਾਹਰ ਇੱਕ ਬੰਦੇ ਨੇ ਮੈਨੂੰ ਬੁਲਾਇਆ।
ਹੂੰ ਹੂੰ
ਕਹਿੰਦਾ ਭਈਆ ਇੱਕ ਮਿੰਟ ਗੱਲ ਸੁਣੀਓ। ਮੈਂ ਕਿਹਾ ਹਾਂਜੀ।
ਹੂੰ
ਉਹ ਕਹਿੰਦਾ ਇੱਕ ਬੰਦਾ ਮੇਰੇ ਮਗਰ ਆ ਰਿਹਾ ਅਤੇ ਕਦੋਂ ਦਾ ਮੈਨੂੰ ਰੋਕ ਰਿਹਾ।
ਹੂੰ
ਅਤੇ ਜਦੋਂ ਉਹਨੂੰ ਪੁੱਛਿਆ ਜੀ, ਉਹ ਬੰਦਾ ਕਹਿੰਦਾ ਵੀ ਤੂੰ ਮੇਰੇ ਪੈਸੇ ਚੱਕ ਕੇ ਭੱਜਿਆ, ਅਤੇ ਉਹਨੂੰ ਕਹਿੰਦਾ ਆਪਣਾ ਪਰਸ ਦਿਖਾ।
ਹੂੰ ਹੂੰ
ਦੱਸੋ ਵੀ ਹੁਣ ਅਗਲੇ ਦੇ ਪੈਸਿਆਂ 'ਤੇ ਤੇਰਾ ਨਾਮ ਲਿਖਿਆ ਹੋਊਗਾ? ਉਹ ਐਡਾ ਸ਼ਰੀਫ ਬੰਦਾ ਹੀ ਵਿਚਾਰਾ। ਇੱਦਾਂ ਦੇ ਸਕੈਮ ਚੱਲ ਰਹੇ ਹੈ।
ਮਤਲਬ ਇਹ ਤੁਹਾਨੂੰ ਲੱਗਦਾ ਵੀ ਇੱਦਾਂ ਦਾ ਇੱਕ ਗਰੋਹ ਹੀ ਕਹਿ ਸਕਦਾ ਵੀ ਇਸ ਸਮੇਂ ਬਾਜ਼ਾਰਾਂ 'ਚ ਐਕਟਿਵ ਹੈ ਖਾਸ ਤੌਰ ਤੇ?
ਹਾਂ, ਬਹੁਤ ਬਹੁਤ ਜ਼ਿਆਦਾ ਜੀ। ਇੱਕ ਹੋਰ ਵੱਡੀ ਪ੍ਰੋਬਲਮ ਚੱਲ ਰਹੀ ਹੈ ਹੁਣ, ਜਿੱਦਾਂ ਕੋਈ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਇੱਕ ਸਾਡਾ ਕਸਟਮਰ ਸੀ, ਉਹਦਾ ਫੋਨ ਆਇਆ।
ਹੂੰ
ਉੱਥੇ ਜਾ ਕੇ ਦੇਖਿਆ ਤਾਂ ਕੋਈ ਲੇਡੀ ਸੀ, ਉਹਦੇ 'ਚ ਐਕਟਿਵਾ ਟੱਚ ਵੀ ਨਹੀਂ ਹੋਈ ਗੱਡੀ 'ਚ, ਅਤੇ ਉਹ ਕਹਿੰਦੀ ਮੈਨੂੰ 10,000 ਰੁਪਏ ਦੇ, ਤੂੰ ਮੇਰੀ ਐਕਟਿਵਾ ਦੇ ਵਿੱਚ ਮਾਰਤਾ।
ਹੂੰ
ਇਹ ਵੀ ਸਕੈਮ ਚੱਲ ਰਿਹਾ।
ਹੂੰ
ਇੱਕ ਨਹੀਂ, ਬਹੁਤ ਸਾਰੀਆਂ ਮੈਂ ਖਬਰਾਂ ਸੁਣ ਚੁੱਕਾ ਕਿ ਐਕਟਿਵਾ ਮਾੜੀ ਟੱਚ ਕਰਦੇ ਆ, ਕਹਿੰਦੇ ਜੀ ਸਾਨੂੰ ਇੰਨੇ ਪੈਸੇ ਦਿਓ, ਉਨੇ ਪੈਸੇ ਦਿਓ।
ਹੂੰ ਹੂੰ
ਵਪਾਰੀ ਬਾਹਰਲਾ ਹੁੰਦਾ, ਡਰ ਜਾਂਦਾ ਅਗਲਾ, ਜੋ ਕਹਿੰਦੇ ਆ ਦੇ ਕੇ ਜਾਣਾ ਪੈਂਦਾ।
ਤੇ ਹੁਣ ਜਦੋਂ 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 ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਆਪਣੇ ਕੋਲ ਇੱਕੋ ਹੀ ਆਪਸ਼ਨ ਬਚਦਾ ਵੀ ਆਪਾਂ ਪੁਲਿਸ ਨੂੰ ਕੰਪਲੇਂਟ ਕਰੀਏ। ਤੇ ਜਦੋਂ ਪੁਲਿਸ ਨੂੰ ਕੰਪਲੇਂਟ ਕਰਦੇ ਹੋ ਕਿ ਯਾਰ ਇਸ ਤਰ੍ਹਾਂ ਸਾਡੀ ਸਮੱਸਿਆ ਹੈਗੀ ਆ ਵੀ ਇਹਦਾ ਵੀ ਹੱਲ ਕਰੋ, ਜਾਂ ਕਹਿੰਦੇ ਵੀ ਪੁਲਿਸ ਬੜੀ ਐਕਟਿਵ ਹੈ, PCR control room ਹਰ ਪਾਸੇ ਪਹੁੰਚਦਾ, ਤੁਹਾਨੂੰ ਕੀ ਲੱਗਦਾ ਵੀ ਇੱਥੇ ਗਸ਼ਤ ਹੋ ਰਹੀ ਹੈ ਪ੍ਰੋਪਰ?
ਬਿਲਕੁਲ ਜੀ, ਬਿਲਕੁਲ। ਨਹੀਂ ਦੇਖੋ, ਗਸ਼ਤ ਵਗੈਰਾ ਤਾਂ ਬਿਲਕੁਲ ਨਹੀਂ ਹੋ ਰਹੀ ਇੱਥੇ।
ਹੂੰ
ਪੁਲਿਸ ਨੂੰ ਵੀ ਚਾਹੀਦਾ ਥੋੜ੍ਹਾ ਆਪਣਾ ਗੇੜਾ ਰੱਖਣ ਸਾਰੇ ਬਾਜ਼ਾਰਾਂ 'ਚ, ਕਿਉਂਕਿ ਦੇਖੋ ਮੇਨ ਬਾਜ਼ਾਰ ਨੇ, ਇੱਥੇ ਬਹੁਤ ਮੋਟਾ ਵਪਾਰ ਹੁੰਦਾ, ਇੰਨੀਆਂ ਸਾਰੀਆਂ ਦੁਕਾਨਾਂ ਨੇ, ਹਰ ਜਗ੍ਹਾ ਮਾਲ ਜਾਂਦਾ, ਪੂਰੇ ਇੰਡੀਆ ਦਾ ਵਪਾਰੀ ਇੱਥੇ ਆਉਂਦਾ, ਅਤੇ ਇੱਥੇ ਥੋੜ੍ਹਾ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ।
ਹੂੰ ਜੀ ਹੂੰ ਹੂੰ
ਹੁਣ ਕੋਈ ਬਾਹਰਲਾ ਕਸਟਮਰ ਵੀ ਅਗਲਾ ਕੰਪਲੇਂਟ ਦੇਣ ਤੋਂ ਵੀ ਡਰਦਾ, ਅਗਲਾ ਕਹਿੰਦਾ ਯਾਰ ਮੈਂ ਪੁਲਿਸ ਵਾਲਿਆਂ ਕੋਲ ਜਾਊਂਗਾ, ਪਤਾ ਨਹੀਂ ਸੁਣੂਗੇ ਨਹੀਂ ਸੁਣੂਗੇ, ਕੀ ਕਰੂਗੇ ਕੀ ਨਹੀਂ ਕਰੂਗੇ, ਇਹ ਚੱਕਰ ਹੈ।
ਹੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਿੰਟਰ ਸੀਜ਼ਨ ਹੈ ਜਿਹੜਾ ਉਹ ਤੇ ਚੱਲ ਰਿਹਾ ਹੈ, ਤੇ ਦੂਜੇ ਪਾਸੇ ਜਿੱਥੇ ਅਸੀਂ ਖੜੇ ਹੋਏ ਆ, ਇਹਨਾਂ ਦਾ ਤਕਰੀਬਨ 3-4 ਪੁਸ਼ਤਾਂ ਤੋਂ ਜਿਹੜਾ ਬਿਜ਼ਨਸ ਹੈ ਉਹਨਾਂ ਨੂੰ ਅੱਗੇ ਵਧਾ ਰਹੇ ਨੇ, ਪਰ ਅੱਜ ਦੇ ਸਮੇਂ ਇਹਨਾਂ ਨੂੰ ਜਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਲਈ ਇੱਕ ਵੱਡੀ ਆਪਦਾ ਬਣ ਕੇ ਖੜੀ ਹੋਈ ਹੈ। ਔਰ ਦੂਜੇ ਪਾਸੇ ਸੁਰੱਖਿਆ ਨੂੰ ਲਿਹਾਜ਼ ਦੇ ਨਾਲ ਵੀ ਕਹਿ ਰਹੇ ਨੇ ਕਿ ਜਿਹੜੇ ਵਪਾਰੀ ਵਰਗ ਹੈ ਉਹ ਵੀ ਕਿਤੇ ਨਾ ਕਿਤੇ ਡਰਿਆ ਹੋਇਆ ਹੈ, ਕਿਉਂਕਿ ਆਏ ਦਿਨ ਕੁਛ ਨਾ ਕੁਛ ਲੁੱਟਾਂ ਖੋਹਾਂ ਦੀਆਂ ਜਾਂ ਕਿਤੇ ਗੋਲੀ ਚੱਲਣ ਦੀ ਜਿਹੜੀ ਇਹ ਘਟਨਾ ਵਾਪਰ ਜਾਂਦੀ ਹੈ, ਤਾਂ ਜਦੋਂ ਇਹ ਅੱਗੇ ਕਿਸੇ ਨੂੰ ਫੋਨ ਕਰਦੇ ਨੇ ਕਿ ਸਾਡੇ ਕੋਲੇ ਆ ਕੇ ਇੱਥੇ ਸ਼ੋਪਿੰਗ ਕਰੋ ਜਾਂ ਇੱਥੋਂ ਸਮਾਨ ਲੈ ਕੇ ਜਾਓ, ਤਾਂ ਅਗਲਾ ਪਹਿਲਾਂ ਹੀ ਕਹਿ ਦਿੰਦਾ ਕਿ ਯਾਰ ਵੀ ਤੁਹਾਡੇ ਤਾਂ ਜੀ ਕੱਲ੍ਹ ਇਹ ਹੋ ਗਿਆ, ਹੁਣ ਇਹ ਹੋ ਗਿਆ। ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਸਹਿਯੋਗ ਕਰ ਸਕੇ?
ਦੇਖੋ, ਸਰਕਾਰ ਨੂੰ ਇਹ ਕਹਿਣਾ ਚਾਹੂੰਗਾ ਕਿ ਯਾਰ ਥੋੜ੍ਹੀ ਕਾਨੂੰਨਾਂ 'ਚ ਸਖਤੀ ਵੀ ਦਿਖਾਓ। ਇਹਦੇ 'ਚ ਚੋਰ ਜਿਹੜੇ ਹੈ, ਜਿਹੜੇ ਚੋਰ ਹੈ, ਸਕੈਮਰ ਹੈ, ਉਹ ਡਰ ਉਹਨਾਂ 'ਚ ਹੈ ਹੀ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ।
ਹੂੰ
ਅਗਰ ਕਾਨੂੰਨ 'ਚ ਕੋਈ ਸਖਤੀ ਦਾ ਪ੍ਰਾਵਧਾਨ ਹੋਏਗਾ ਤਾਂ ਹੀ ਉਹਨਾਂ 'ਤੇ ਕੋਈ ਨਾ ਕੋਈ ਅਸਰ ਹੋਏਗਾ।
ਹੂੰ
ਉਹ ਤਾਂ ਖੇਲ ਸਮਝੀ ਜਾਂਦੇ ਇਹਨਾਂ ਚੀਜ਼ਾਂ ਨੂੰ।
ਜੀ ਬਿਲਕੁਲ, ਮੇਨ ਉਹੀ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਸਾਡੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕੀਤੇ ਜਾਣ। ਉਹ ਦੂਜੇ ਪਾਸੇ ਜੇ ਦੇਖ ਸਕਦੇ, ਇੱਕ ਵਾਰੀ ਤੁਹਾਨੂੰ ਮੈਂ ਪੂਰੀ ਇਹ ਤਸਵੀਰ ਵੀ ਦਿਖਾ ਦਿੰਦਾ ਕਿ ਇਸ ਜਗ੍ਹਾ ਦੇ ਉੱਪਰ ਜਦੋਂ ਅਸੀਂ ਆਉਂਦੇ ਹੁੰਦੇ ਸੀ ਤਾਂ ਵੱਡੀ ਤਾਦਾਦ ਦੇ ਵਿੱਚ ਬਾਹਰੋਂ ਵਪਾਰੀ ਵਰਗ ਪਹੁੰਚਿਆ ਹੁੰਦਾ ਸੀਗਾ। ਹਾਲਾਂਕਿ ਇਹ ਇੰਨੀ ਕੁ ਸਪੇਸ ਤਾਂ ਹੈਗੀ ਹੈ ਕਿ 15-20 ਬੰਦੇ ਵੀ ਜੇ ਖੜੇ ਹੋ ਜਾਣ ਇੱਥੇ, ਤਾਂ ਤੁਸੀਂ ਮੰਨ ਲਓ ਕਿ ਇੱਥੇ ਰਸ਼ ਵਾਲਾ ਕੰਮ ਨਹੀਂ ਹੋਏਗਾ, ਵਨ ਬਾਏ ਵਨ ਸਾਰਿਆਂ ਨਾਲ ਡੀਲ ਕੀਤਾ ਜਾ ਸਕਦਾ। ਪਰ ਤਸਵੀਰਾਂ ਖੁਦ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ, ਕਿਉਂਕਿ ਸਰਦੀ ਦਾ ਮੌਸਮ ਹੈ ਔਰ ਦੂਜੇ ਪਾਸੇ ਇਹਨਾਂ ਨੂੰ ਵੀ ਆਸ ਹੁੰਦੀ ਹੈ ਯਾਰ ਵੀ ਅਸੀਂ ਕਿਸੇ ਤਰੀਕੇ ਜਿਹੜੇ ਤੇ ਕਸਟਮਰ ਨੇ ਉਹਨਾਂ ਨੂੰ ਰਿਝਾਈਏ, ਪਰ ਹੁਣ ਮੇਨ ਗੱਲ ਆ ਕਸਟਮਰ ਜਾਂ ਵਪਾਰੀ ਇੱਥੇ ਪਹੁੰਚੇਗਾ ਤਾਂ ਹੀ ਇਹ ਰਿਝਾਣਗੇ। ਤੇ ਨਾਲ ਦੀ ਨਾਲ ਇਹਨਾਂ ਨੇ ਜਿਹੜੀਆਂ ਸਮੱਸਿਆਵਾਂ ਨੇ ਜਾਂ ਜਿਹੜੀਆਂ ਇਹਨਾਂ ਨੂੰ ਇਸ ਵੇਲੇ ਜਿਹੜੀ ਪਰੇਸ਼ਾਨੀ ਆ ਰਹੀ ਹੈ, ਉਹਦਾ ਵੀ ਪ੍ਰਸ਼ਾਸਨ ਦੇ ਅੱਗੇ ਇੱਕ ਤਰੀਕੇ ਦੇ ਨਾਲ ਗੁਹਾਰ ਲਗਾ ਰਹੇ ਨੇ ਕਿ ਜਿਸ ਤਰ੍ਹਾਂ ਸੁਰੱਖਿਆ ਦੇ ਲਿਹਾਜ਼ ਨਾਲ ਕਹਿੰਦੇ ਨੇ ਗਰੋਹ ਐਕਟਿਵ ਹੈ, ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇੱਥੇ ਜਿਹੜੇ ਬਾਜ਼ਾਰ ਦੇ ਖਾਸ ਤੌਰ ਤੇ ਏਰੀਆ ਨੇ ਇਹਨਾਂ ਦੇ ਵਿੱਚ ਗਸ਼ਤ ਵਧਾਈ ਜਾਵੇ ਤਾਂ ਕਿ ਇਹ ਸੁਰੱਖਿਅਤ ਮਹਿਸੂਸ ਕਰ ਸਕਣ ਤੇ ਆਪਦਾ ਜਿਹੜਾ ਕਾਰੋਬਾਰ ਹੈ ਇਸੇ ਤਰੀਕੇ ਨਾਲ ਜਾਰੀ ਰੱਖ ਸਕਣ। ਕੈਮਰਾ ਪਰਸਨ ਬੰਟੀ ਦੇ ਨਾਲ ਵਰੁਣ।